ਵਾਪਸ ਆਪੋ ਆਪਣੀ ਜਗ੍ਹਾ ਤੇ ਆ ਕੇ ਬੈਠਣਾ ਹੈ। ਇਹ
ਬਾਣੀ ਬ੍ਰਹਮਾ ਵੇਦ ਧਰਮ ਦ੍ਰਿੜੋ, ਪਾਪ ਧਰਮ ਦ੍ਰਿੜੋ।
ਕਰਮ ਦ੍ਰਿੜਾਇਆ ਬਲਰਾਮ ਜੀਓ।
ਏਦਾਂ ਲਾਉਣਾ ਆਪਾਂ।
ਧਰਮ ਦ੍ਰਿੜੋ, ਹਰ ਨਾਮ ਧਿਆਵੋ, ਸਿਦਕ ਨਾਮ ਦ੍ਰਿੜਾਇਆ। ਸਤਿਗੁਰ ਗੁਰ ਪੂਰਾ ਰਾਖੋ ਸਭ ਕਿਲਬਿਖ ਪਾਪ ਗਵਾਇਆ। ਸਹਿਜ ਆਨੰਦ ਹੋਆ ਵਡ ਭਾਗੀ ਮਨ ਹਰ ਹਰ ਮੀਠਾ ਲਾਇਆ। ਜਨ ਕਹੇ ਨਾਨਕ ਨਾਮ ਪਹਿਲੀ ਆਰੰਭ ਤਾਂ ਜਿ ਧਿਆਇਆ। ਸਹਿਜ ਆਨੰਦ ਹੋਆ ਵਡ ਭਾਗੀ ਮਨ।
ਹਿਰਦੇ ਹਰ ਹਰ ਉਪਜੇ, ਹਰ ਜਪੀਐ ਮਸਤਕ ਭਾਗ। ਹਰ ਮੀਠਾ ਲਾਇਆ ਮੇਰੇ ਘਰ ਭਾਇਆ, ਹਰ ਨਾਲ ਲਾਈ।
ਜੋ ਅੱਜ ਵਿਆਹ ਦਾ ਪ੍ਰੋਗਰਾਮ ਰੱਖਿਆ ਗਿਆ 21 ਜੋੜਿਆਂ ਦਾ, ਮੈਂ ਦੇਖ ਰਿਹਾ ਵੀ ਆਮ ਲੋਕ ਜਿਹੜੇ ਗਰੀਬ ਲੋਕ ਨਹੀਂ ਵਿਆਹ ਕਰ ਪਾਉਂਦੇ, ਹਮੇਸ਼ਾ ਹੀ ਟਿੰਕੂ ਜੀ ਨੇ ਇਹ 10 ਜੋੜਿਆਂ ਤੋਂ ਸਟਾਰਟ ਕੀਤਾ ਸੀ। ਪਿਛਲੇ ਸਾਲ ਵੀ ਮੈਂ ਆਇਆ ਸਾਂ, ਉਦੋਂ 16 ਜੋੜਿਆਂ ਦਾ ਸੀ, ਐਤਕੀਂ 21 ਜੋੜਿਆਂ ਦਾ। ਹਰ ਤਰ੍ਹਾਂ ਪਰਮਾਤਮਾ ਇਹਨਾਂ ਦੇ ਕੰਮ 'ਚ ਇਸ ਤਰ੍ਹਾਂ ਵਾਧਾ ਪਾਉਂਦਾ ਪਿਆ। ਮੈਂ ਦੇਖ ਰਿਹਾ ਵੀ ਲੋਕਾਂ ਦੇ ਚਿਹਰਿਆਂ ਤੇ ਕਿੰਨੀ ਖੁਸ਼ੀ ਆ। ਇੱਕ ਗਰੀਬ ਪਰਿਵਾਰ ਜਿਹੜਾ ਆਪਣੀ ਧੀ ਦਾ ਵਿਆਹ ਨਹੀਂ ਕਰ ਸਕਦਾ, ਬਰਜਿੰਦਰ ਸਿੰਘ ਟਿੰਕੂ ਅਤੇ ਉਹਦੀ ਟੀਮ ਇੱਕ ਪਿਓ ਦਾ ਦਰਜਾ ਦੇ ਕੇ ਉਹਨਾਂ ਨੂੰ ਤੇ ਉਹਨਾਂ ਨੂੰ ਵਿਆਹ ਦੇ ਵਿੱਚ ਕਰਕੇ ਤੇ ਉਸ ਤਰ੍ਹਾਂ ਹੀ ਤੁਸੀਂ ਵੇਖੋ ਉਹਨਾਂ ਦੇ ਗਿਫਟ ਦੇ ਤੌਰ ਤੇ। ਚਲੋ ਮੈਂ ਦੇਖ ਰਿਹਾ ਵੀ ਬੱਚਿਆਂ ਨੂੰ ਘਰੇਲੂ ਚੀਜ਼ਾਂ ਜੋ ਵਰਤਣ ਵਾਸਤੇ ਮਤਲਬ ਕਿ ਉਹ ਦੇ ਰਹੇ। ਮੈਂ ਸੋਚਦਾ ਵੀ ਬਹੁਤ ਹੀ ਵਧੀਆ ਉਪਰਾਲਾ ਹੈ। ਅੱਜ ਮੈਡਮ ਨਵਜੋਤ ਕੌਰ ਸਿੱਧੂ ਸਾਡੇ ਇੱਕ ਸੱਦੇ ਦੇ ਉੱਤੇ, ਮੈਂ ਅੱਗੇ ਵੇਖਦਾ ਮੈਡਮ ਇਹੋ ਜਿਹੇ ਜਿਹੜੇ ਕਾਰਜ ਆ ਹਮੇਸ਼ਾ ਹੀ ਵੱਧ ਚੜ੍ਹ ਕੇ ਹਿੱਸਾ ਲੈਂਦੇ ਆ, ਪਰ ਇੱਕ ਗੱਲ ਹੈ ਕਿ ਉਹਨਾਂ ਦੀ ਤਬੀਅਤ ਇੰਨੀ ਜ਼ਿਆਦਾ ਠੀਕ ਨਾ ਹੋਣ ਕਾਰਨ ਵੀ ਫਿਰ ਵੀ ਇੱਕ ਵਾਰ ਗੱਲ ਇਹ ਪ੍ਰੋਗਰਾਮ ਤੇ ਨਹੀਂ ਜਾਂਦੇ, ਪਰ ਜਦੋਂ ਉਹਨਾਂ ਨੂੰ ਇਹ ਪ੍ਰੋਗਰਾਮ ਬਾਰੇ ਦੱਸਿਆ ਗਿਆ ਤੇ ਉਹਨਾਂ ਨੇ 1 ਮਿੰਟ 'ਚ ਹਾਂ ਕਰਤੀ। ਤੇ ਅੱਜ ਸਵੇਰ ਦਾ ਹੀ ਮੈਡਮ ਬੋਲਦੇ ਵੀ ਕਦੋਂ ਜਾਣਾ, ਕਦੋਂ ਜਾਣਾ, ਤੇ ਮੈਡਮ ਅੱਜ ਪਹੁੰਚੇ ਨੇ। ਅਸੀਂ ਇਹਨਾਂ ਦਾ ਵੀ ਬਹੁਤ ਜ਼ਿਆਦਾ ਧੰਨਵਾਦ ਕਰਦੇ ਹਾਂ ਤੇ ਬਰਜਿੰਦਰ ਸਿੰਘ ਟਿੰਕੂ ਦਾ ਤੇ ਉਹਦੀ ਉਚੇਚੀ ਟੀਮ ਦਾ, ਸਾਰਿਆਂ ਦਾ ਬਹੁਤ ਧੰਨਵਾਦ ਕਰਦੇ ਹਾਂ, ਜਿਹੜਾ ਕਿ ਇਹ ਉਪਰਾਲਾ, ਪਰਮਾਤਮਾ ਇਹਨਾਂ ਨੂੰ ਹੋਰ ਸ਼ਕਤੀ ਦੇਵੇ ਕਿ ਜਿਸ ਤਰ੍ਹਾਂ ਅੱਜ 21 ਜੋੜਿਆਂ ਦਾ ਇਹਨਾਂ ਕੀਤਾ, ਅਗਲੀ ਵਾਰ 31 ਦਾ ਕਰਨ। ਮੈਂ ਅਤੇ ਮੈਡਮ ਦਾ ਨਵਜੋਤ ਕੌਰ ਸਿੱਧੂ ਤੇ ਉਹਨਾਂ ਦੀ ਪੂਰੀ ਟੀਮ ਅਤੇ ਸਿੱਧੂ ਸਾਹਿਬ ਵੱਲੋਂ ਅਸੀਂ ਜਿੰਨਾ ਵੱਧ ਚੜ੍ਹ ਕੇ ਹਿੱਸਾ ਹੋਵੇਗਾ, ਅਗਲੀ ਵਾਰ ਉਹਦੇ ਵੱਧ ਚੜ੍ਹ ਕੇ ਹਿੱਸਾ ਲਵਾਂਗੇ।
ਬਾਬਾ ਦੀਪ ਸਿੰਘ ਨੂੰ ਜਿਨ੍ਹਾਂ ਨੇ ਕੁਰਬਾਨੀਆਂ ਉਹਨਾਂ ਨੇ ਕੀਤੀਆਂ, ਉਹ ਤਾਂ ਖੈਰ ਕੋਈ ਕਰ ਨਹੀਂ ਸਕਦਾ, ਪਰ ਛੋਟੀਆਂ-ਛੋਟੀਆਂ ਕੁਰਬਾਨੀਆਂ ਵੀ ਜੇ ਅਸੀਂ ਕਰ ਦਈਏ ਤਾਂ ਉਹਨਾਂ ਦੀ ਯਾਦ ਤਾਜ਼ੀ ਹੋ ਜਾਂਦੀ ਹੈ। ਅੱਜ 21 ਕੁੜੀਆਂ ਦਾ ਪੂਰੇ ਗਰੁੱਪ ਵੱਲੋਂ ਵਿਆਹ ਕੀਤਾ ਗਿਆ ਤੇ ਬਿਨਾਂ ਪੈਸੇ ਦੇ ਪੂਰਾ ਉਹਨਾਂ ਲਈ ਸਮਾਨ ਲੈ ਕੇ ਦਿੱਤਾ ਗਿਆ ਤੇ ਨਾਲ ਹੀ ਇੱਥੇ ਖੂਨਦਾਨ ਦਾ ਕੈਂਪ ਲੱਗਿਆ ਹੋਇਆ ਹੈ। ਸੋ ਦੋਨੋਂ ਚੀਜ਼ਾਂ ਹੀ ਜ਼ਿੰਦਗੀ ਬਚਾਉਣ ਵਾਲੀਆਂ ਨੇ, ਇੱਕ ਬਸਾਉਣ ਵਾਲੀ ਹੈ, ਕਿਉਂਕਿ ਬਾਪ ਦੇ ਸਿਰ ਤੇ ਸਭ ਤੋਂ ਵੱਡਾ ਬੋਝ ਹੁੰਦਾ ਹੈ ਕੁੜੀ ਨੂੰ ਆਪਣੇ ਘਰੇ ਤੋਰਨਾ, ਸੋ ਉਹਦਾ ਘਰ ਵਸਾਣਾ, ਤੇ ਦੂਜਾ ਕੋਈ ਬੰਦਾ ਮਰ ਰਿਹਾ ਹੁੰਦਾ ਤਾਂ ਉਹਨੂੰ ਖੂਨ ਦੀ ਜ਼ਰੂਰਤ ਹੁੰਦੀ ਹੈ, ਤਾਂ ਉਹਦੇ ਕਰਕੇ ਉਹ ਜੀਵਨ ਦਾਨ ਦੇ ਸਕਦੇ ਆ। ਤਾਂ ਇਸ ਤੋਂ ਵੱਡੀ ਸੇਵਾ ਕੋਈ ਨਹੀਂ। ਤੇ ਮੈਂ ਸਭ ਨੂੰ, ਜਿਹੜੇ ਵੀ ਸੁਣ ਰਹੇ ਉਹਨਾਂ ਨੂੰ ਇਹੀ ਪ੍ਰੇਰਿਤ ਕਰੂੰਗੀ ਕਿ ਜ਼ਰੂਰ ਇਹੋ ਜਿਹੇ ਕੰਮਾਂ 'ਚ ਹੋਰ ਹਿੱਸਾ ਲੈਣ।
ਧੰਨ ਧੰਨ ਬਾਬਾ ਦੀਪ ਸਿੰਘ ਜੀ ਵੈਲਫੇਅਰ ਸੋਸਾਇਟੀ ਜਿਹੜੀ ਆ, ਉਹ ਉਹਨਾਂ ਦੇ ਹਰ ਸਾਲ ਜਿਹੜੇ ਆ ਪ੍ਰੋਗਰਾਮ ਉਲੀਕਦੇ ਆ। ਇਹ ਪ੍ਰੋਗਰਾਮਾਂ ਦਾ ਇੱਕੋ ਹੀ ਮਕਸਦ ਹੈ ਕਿ ਜਿਹੜੇ ਲੋੜਵੰਦ ਪਰਿਵਾਰ ਆ, ਉਹਨਾਂ ਦੇ ਬੱਚਿਆਂ ਬੱਚੀਆਂ ਦੇ ਆਨੰਦ ਕਾਰਜ ਕਰਾਉਂਦੇ ਆ। ਇਹਦਾ ਇਹ ਹੈ ਕਿ ਜਿਹੜੇ ਲੋਕ ਕਰਜ਼ਾ ਚੁੱਕ ਕੇ ਇਹੋ ਜਿਹੇ ਫਜ਼ੂਲ ਖਰਚੀ ਪੈਂਦੇ ਆ ਜਾਂ ਫਜ਼ੂਲ ਖਰਚੀ ਕਰਦੇ ਆ, ਇਹ ਦੂਜੇ ਬੱਚਿਆਂ ਵਾਸਤੇ ਇੱਕ ਮੈਸੇਜ ਹੈ ਕਿ ਫਜ਼ੂਲ ਖਰਚੀ ਤੋਂ ਬਚਿਆ ਜਾਵੇ ਤੇ ਇਹੋ ਜਿਹੇ ਆਨੰਦ ਕਾਰਜ ਜਿਹੜੇ ਕਰਵਾਏ ਜਾਣ, ਤਾਂ ਜੋ ਆਉਣ ਵਾਲੇ ਟਾਈਮ ਦੇ ਵਿੱਚ ਕਿਸੇ ਬੱਚਿਆਂ ਨੂੰ ਸੇਧ ਮਿਲ ਸਕੇ। ਬਹੁਤ ਹੀ ਵਧੀਆ ਉਪਰਾਲਾ ਕਿ ਤੁਸੀਂ ਦੇਖੋ ਕਿ ਇਹਨਾਂ ਕੋਲ ਪਹਿਲਾਂ ਜੋ ਸਟਾਰਟ ਕੀਤਾ ਸੀਗਾ, ਉਦੋਂ ਥੋੜ੍ਹੇ ਥੋੜ੍ਹੇ ਆਨੰਦ ਕਾਰਜ, ਹੁਣ ਇਹਨਾਂ ਦੀ ਗਿਣਤੀ ਵੱਧਦੀ ਪਈ ਹੈ ਤੇ ਫਿਰ ਵੀ ਅੱਜ ਵੀ ਇਹਨਾਂ ਕੋਲ ਗਿਣਤੀ ਜ਼ਿਆਦਾ ਸੀ, ਲੇਕਿਨ 21 ਦੇ ਤਾਂ ਕਰਵਾਇਆ ਕਿਉਂਕਿ ਪ੍ਰੋਗਰਾਮ ਦੀ ਜਗ੍ਹਾ ਛੋਟੀ ਪੈ ਗਈ ਹੈ, ਬਹੁਤ ਜ਼ਿਆਦਾ ਸੰਗਤ ਹੋ ਗਈ ਹੈ। ਤੇ ਆਉਣ ਵਾਲੇ ਟਾਈਮ ਦੇ ਵਿੱਚ ਪਰਮਾਤਮਾ ਕਰੇ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਕਰਨ ਤੇ ਇਸੇ ਤਰ੍ਹਾਂ ਧੀਆਂ ਦੇ ਆਨੰਦ ਕਾਰਜ ਕਰਨ ਤੇ ਲੋਕਾਂ ਦੇ ਜਿਹੜੇ ਕਰਜ਼ੇ ਦੀ ਪੰਡ ਚੁੱਕਦੇ ਪਏ ਆ, ਉਹਦਾ ਕਿਤੇ ਬੋਝ ਹਲਕਾ।
ਉਹ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਜਨਮ ਦਿਹਾੜੇ ਤੇ ਧੰਨ ਧੰਨ ਬਾਬਾ ਦੀਪ ਸਿੰਘ ਸੇਵਾ ਸੁਸਾਇਟੀ ਵੱਲੋਂ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਜੋੜਿਆਂ ਦਾ ਵਿਆਹ ਕਰਾਇਆ ਜਾਂਦਾ ਹੈ। ਸੋ ਮੈਂ ਉਹਨਾਂ ਨੂੰ ਸਭ ਤੋਂ ਪਹਿਲਾਂ ਤਾਂ ਸੁਸਾਇਟੀ ਦੇ ਸਾਰੇ ਮੈਂਬਰਾਂ ਨੂੰ, ਖਾਸ ਕਰਕੇ ਪ੍ਰਧਾਨ ਜੀ ਔਰ ਉਹਨਾਂ ਦੀ ਟੀਮ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦਾ ਹਾਂ ਔਰ ਮੈਂ ਸਮਝਦਾ ਕਿ ਬਹੁਤ ਵੱਡੀ ਸੇਵਾ ਜਿਹੜੀ ਹੈ ਇਹਨਾਂ ਵੱਲੋਂ ਕੀਤੀ ਜਾਂਦੀ ਹੈ। ਸੋ ਬਾਬਾ ਦੀਪ ਸਿੰਘ ਜੀ ਦਾ ਆਸ਼ੀਰਵਾਦ ਔਰ ਉਹਨਾਂ ਦਾ ਅੰਮ੍ਰਿਤਸਰ ਇਸ ਗੁਰੂ ਦੀ ਨਗਰੀ ਤੇ ਮੈਂ ਸਮਝਦਾ ਬਹੁਤ ਵੱਡੀ ਦੇਣ ਬਾਬਾ ਜੀ ਦੀ ਹੈ। ਉਹਨਾਂ ਦਾ ਪਵਿੱਤਰ ਸਥਾਨ ਸਾਡੇ ਇੱਥੇ ਅੰਮ੍ਰਿਤਸਰ ਗੁਰੂ ਦੀ ਨਗਰੀ 'ਚ ਹੈ। ਸੋ ਮੈਂ ਸਾਰੀ ਸਮੁੱਚੀ ਧੰਨ ਧੰਨ ਬਾਬਾ ਦੀਪ ਸਿੰਘ ਸੁਸਾਇਟੀ ਨੂੰ ਇਸ ਕਾਰਜਕਾਰ ਕਰਨ ਤੇ ਉਹਨਾਂ ਨੂੰ ਮੈਂ ਬਹੁਤ ਬਹੁਤ ਮੁਬਾਰਕਬਾਦ ਦਿੰਦਾ। ਪਰਮਾਤਮਾ ਤੇ ਬਾਬਾ ਜੀ ਦੇ ਚਰਨਾਂ 'ਚ ਇਹ ਅਰਦਾਸ ਕਰਦਾ ਕਿ ਉਹ ਇਸੇ ਤਰੀਕੇ ਦੇ ਨਾਲ ਸਮਾਜ ਦੀ ਸੇਵਾ ਕਰਦੇ ਰਹਿਣ। ਆਉਣ ਵਾਲੇ ਸਮੇਂ 'ਚ ਵੀ ਹੋਰ ਵੀ ਜਿਹੜੇ ਕੋਈ ਆਪਣੇ ਪ੍ਰੋਗਰਾਮ ਨੇ ਇਦਾਂ ਕਰਦੇ ਰਹਿਣ ਔਰ ਸਾਰੇ ਅਸੀਂ ਰਲ ਮਿਲ ਕੇ ਉਹਨਾਂ ਦਾ ਸਾਥ ਦਿੰਦੇ ਰਹੀਏ।
ਸਹਿਯੋਗ ਵੀ ਸਰ ਇਦਾਂ ਹੀ ਕੀਤਾ ਜਾਏਗਾ ਦੀ ਵੱਧ ਚੜ੍ਹ ਕੇ ਆਉਣ ਵਾਲੇ?
ਬਿਲਕੁਲ ਜੀ, ਮੈਂ ਅੱਗੇ ਗੱਲ ਕੀਤੀ ਹੈ ਕਿ ਸੁਸਾਇਟੀ ਵੱਲੋਂ ਹੋਰ ਵੀ ਬਹੁਤ ਸਾਰੇ ਉਪਰਾਲੇ ਕੀਤੇ ਜਾਂਦੇ, ਜਿੱਥੇ ਸਾਡੀ ਕੋਈ ਡਿਊਟੀ ਲਾਉਣਗੇ, ਅਸੀਂ ਸਾਰੇ ਰਲ ਮਿਲ ਕੇ ਇਹਨਾਂ ਦਾ ਸਾਥ ਦੇਵਾਂਗੇ ਔਰ ਇਸ ਗੁਰੂ ਦੀ ਨਗਰੀ ਦੀ ਜ਼ਰੂਰ ਸੇਵਾ ਕਰਾਂਗੇ। Thank
ਅੱਜ ਧੰਨ ਧੰਨ ਬਾਬਾ ਦੀਪ ਸਿੰਘ ਦੇ ਜਨਮ ਦਿਹਾੜੇ ਨੂੰ ਸਮਰਪਿਤ 14ਵਾਂ ਸਾਲਾਨਾ ਆਨੰਦ ਕਾਰਜ ਸਮਾਗਮ ਬਾਬਾ ਦੀਪ ਸਿੰਘ ਜੀ ਵੈਲਫੇਅਰ ਸੁਸਾਇਟੀ ਦੇ ਸਮੁੱਚੀ ਟੀਮ ਵੱਲੋਂ ਅੱਜ ਕਰਵਾਇਆ ਜਾ ਰਿਹਾ ਹੈ, ਜਿਸ ਦੇ ਵਿੱਚ ਅੱਜ ਲੋੜਵੰਦ ਲੜਕੀਆਂ ਨੂੰ ਲੋੜਵੰਦ ਸਮਾਨ ਜੋ ਘਰੇਲੂ ਵਰਤਣ ਵਾਲਾ ਉਹ ਦਿੱਤਾ ਜਾ ਰਿਹਾ ਹੈ, ਜਿਹਦੇ ਵਿੱਚ ਬੈੱਡ ਆ, ਅਲਮਾਰੀ ਆ, ਗੱਦੇ ਆ, ਭਾਂਡੇ ਆ, ਮਤਲਬ ਕਿ ਕੁੱਲ ਮਿਲਾ ਕੇ 58 ਦੇ ਲਾਗੇ ਬੰਨੇ ਜਿਹੜੀਆਂ ਚੀਜ਼ਾਂ ਜਿਹੜੀਆਂ ਇਹ ਘਰੇਲੂ ਵਰਤਣ ਵਾਸਤੇ ਦੇ ਰਹੇ ਆ ਜੀ।
ਕਿੰਨੇ ਕਿੰਨੇ ਸਾਲਾਂ ਤੁਹਾਡੇ ਵੱਲੋਂ ਇਸ ਤਰ੍ਹਾਂ ਉਪਰਾਲਾ ਕੀਤਾ ਜਾ ਰਿਹਾ? ਆਨੰਦ ਕਾਰਜ ਕਰਾਏ ਗਏ ਅੱਜ, ਕਿੱਥੋਂ ਕਿੱਥੋਂ ਪਰਿਵਾਰ ਆਏ ਜੀ?
ਅੱਜ ਦੇ ਜਿਹੜੇ ਟੋਟਲ ਆਨੰਦ ਕਾਰਜ 21 ਆਨੰਦ ਕਾਰਜ ਕਰਵਾਏ ਗਏ ਨੇ, ਇਹ ਸਾਰੇ ਆਪਣੇ ਲੋੜਵੰਦ ਪਰਿਵਾਰ ਆ, ਉਹਨਾਂ ਦੇ ਕਰਵਾਏ ਗਏ।
ਕਿੰਨੇ ਸਾਲਾਂ ਤੋਂ ਤੁਹਾਡੇ ਵੱਲੋਂ ਉਪਰਾਲਾ ਕੀਤਾ ਜਾ ਰਿਹਾ?
ਉਪਰਾਲਾ ਜੀ ਐਤਕੀਂ 14ਵਾਂ ਸਾਲਾਨਾ ਸਮਾਗਮ ਹੈ ਜਿਹੜਾ ਅੱਜ ਜਿਹੜਾ ਕਰਵਾਇਆ ਜਾ ਰਿਹਾ ਹੈ।
ਟਿੰਕੂ ਜੀ, ਹਮੇਸ਼ਾ ਇਸ ਦਾਨ ਨੂੰ ਮਹਾਦਾਨ ਮੰਨਿਆ ਜਾਂਦਾ ਜੀ, ਕਿਵੇਂ ਦੇਖਦੇ ਹੋ, ਮਨ ਨੂੰ ਕਿੰਨੀ ਸੰਤੁਸ਼ਟੀ ਹੁੰਦੀ ਜਦੋਂ ਇਸ ਤਰ੍ਹਾਂ ਪਰਿਵਾਰਾਂ ਦੀ ਮਦਦ ਵਾਸਤੇ ਹੁੰਦੀ ਹੈ?
ਦੇਖੋ, ਗੁਰੂ ਮਹਾਰਾਜ ਕਿਰਪਾ ਕਰਨ, ਧੰਨ ਧੰਨ ਬਾਬਾ ਦੀਪ ਸਿੰਘ ਆਪਣਾ ਓਟ ਆਸਰਾ ਲੈ ਕੇ ਸਾਰੀਆਂ ਸੇਵਾਵਾਂ ਲੈਂਦੇ ਨੇ। ਇਹ ਉਹਨਾਂ ਨੇ ਸਾਨੂੰ ਇਸ ਰਸਤੇ ਪਾਇਆ ਤੇ ਅਸੀਂ ਇਸ ਰਸਤੇ ਚੱਲੇ ਆ ਜੀ। ਅਸੀਂ ਵੀ ਹੋਰ ਵੀ ਵੀਰਾਂ ਭਰਾਵਾਂ ਨੂੰ ਬੇਨਤੀ ਕਰਨਾ ਚਾਹੁੰਦੇ ਨੇ ਜਿਹੜੇ ਕਿ ਇਸ ਬਾਬਾ ਜੀ ਦੇ ਜਨਮ ਦਿਹਾੜੇ ਨੂੰ ਬਹੁਤ ਵੱਧ ਤੋਂ ਵੱਧ ਵੱਧ ਚੜ੍ਹ ਕੇ ਆਪਣਾ ਮਨਾਉਂਦੇ ਨੇ। ਅਸੀਂ ਇਹੋ ਚਾਹੁੰਦੇ ਹਾਂ ਕਿ ਜਨਮ ਦਿਹਾੜੇ ਨੂੰ ਸਮਰਪਿਤ ਕਿਸੇ ਗਰੀਬ ਬੱਚੇ ਦੀ ਬਾਂਹ ਫੜਨੀ ਚਾਹੀਦੀ ਆ, ਜਿੱਦਾਂ ਲੋੜਵੰਦ ਕੋਈ ਪੜ੍ਹਾਈ ਵਾਲਾ ਹੈ, ਕੋਈ ਇਲਾਜ ਵਾਲਾ ਹੈ, ਕੋਈ ਦੂਜੇ ਆਪਾਂ ਨੂੰ ਫਾਲਤੂ ਦੇ ਖਰਚ ਰੋਕ ਕੇ ਆਪਣੇ ਉਹਨੂੰ ਇਸ ਗਰੀਬ ਪਰਿਵਾਰਾਂ ਦੇ ਵਿੱਚ ਆਪਾਂ ਨੂੰ ਦਸਵੰਧ ਕੱਢਣ ਦੀ ਲੋੜ ਹੈ, ਅੱਜ ਸਮੇਂ ਦੀ ਮੁੱਖ ਲੋੜ ਇਹੀ ਹੈ।
ਅੱਜ ਦੇ ਮਹਿਮਾਨ ਦੇ ਬਾਰੇ
ਕੀਤੇ ਜਾਣਗੇ ਅੱਜ ਮੁੱਖ ਮਹਿਮਾਨ
ਇਦਾਂ ਦੇ ਉਪਰਾਲੇ ਆ ਜੀ, ਗੁਰੂ ਮਹਾਰਾਜ ਦੀ ਕਿਰਪਾ ਨਾਲ ਸੁਸਾਇਟੀ ਪਿਛਲੇ 14-15 ਸਾਲਾਂ ਤੋਂ ਕਰ ਰਹੀ ਹੈ, ਜਿਵੇਂ ਕਿ ਲੋੜਵੰਦ ਬੱਚਿਆਂ ਦੀ ਪੜ੍ਹਾਈ ਆ, ਲੋੜਵੰਦ ਇਲਾਜ ਜਿਹੜੇ ਨਹੀਂ ਕਰਵਾ ਸਕਦੇ ਉਹਨਾਂ ਦਾ ਇਲਾਜ ਕਰਵਾਇਆ ਜਾਂਦਾ ਹੈ, ਜਿਹੜੇ ਕਿ ਬਲੱਡ ਦੀ ਲੋੜ ਪੈਂਦੀ ਹੈ ਬਲੱਡ ਮੁਹੱਈਆ ਕਰੇ। ਸੁਸਾਇਟੀ ਵੱਲੋਂ ਹਰ ਲੋੜਵੰਦ ਦੀ ਬਾਂਹ ਜਿਹੜੀ ਪਹਿਲ ਦੇ ਆਧਾਰ ਤੇ ਫੜੀ ਜਾਂਦੀ ਹੈ, ਪਰ ਸ਼ਰਤ ਸੁਸਾਇਟੀ ਦੀ ਇੱਕ ਹੁੰਦੀ ਹੈ ਹਰ ਵਾਰੀ ਕਿ ਹੋਣਾ ਲੋੜਵੰਦ ਚਾਹੀਦਾ, ਨਾ ਕਿਸੇ ਨੂੰ ਨਹੀਂ ਹੁੰਦੀ।